ਬੇਸ਼ੱਕ ਨਸ਼ੇ ਤੇ ਲਗਾਮ ਕੱਸਣ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਯਤਨ ਕਰ ਰਹੀ ਹੈ ਲੇਕਿਨ ਇਸ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਲਾ ਰੁਕੰਦਰ ਨਾਮ ਨਹੀਂ ਲੈ ਰਿਹਾ ਤਾਜ਼ਾ ਮਾਮਲਾ ਬਟਾਲਾ ਚ ਰੋਜ ਸਿਨੇਮਾ ਗਰਾਊਂਡ ਵਿੱਚ ਉਸ ਵੇਲੇ ਵੇਖਣ ਨੂੰ ਮਿਲਿਆ ਜਦੋਂ ਉੱਥੇ ਕੁਝ ਲੋਕਾਂ ਨੇ ਨਸ਼ੇ ਦੀ ਓਵਰਡੋਜ਼ ਨਾਲ ਮ੍ਰਿਤ ਨੌਜਵਾਨ ਦੀ ਲਾਸ਼ ਨੂੰ ਦੇਖਿਆ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਮ੍ਰਿਤਕ ਨੌਜਵਾਨ ਦੇ ਹੱਥ ਕੋਲ ਲੱਗੀ ਨਸ਼ੇ ਦੀ ਸਰਿੰਜ ਵੀ ਦਿਖਾਈ ਦਿੱਤੀ ਫਿਲਹਾਲ ਨੌਜਵਾਨ ਦੀ ਪਛਾਣ ਹੋਣੀ ਬਾਕੀ ਹੈ ਲੇਕਿਨ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਗੱਲਬਾਤ ਦੌਰਾਨ ਲਾਸ਼ ਦੇਖਣ ਵਾਲੇ ਪ੍ਰਗਟ ਸਿੰਘ ਅਤੇ ਸਰਵਣ ਸਿੰਘ ਨੇ ਦੱਸਿਆ ਕਿ ਇਸ ਜਗ੍ਹਾ ਤੇ ਨੌਜਵਾਨ ਲਗਾਤਾਰ ਨਸ਼ਾ ਕਰਦੇ ਨਜ਼ਰ ਆਉਂਦੇ ਹਨ ਅਤੇ ਅੱਜ ਇੱਕ ਨੌਜਵਾਨ ਦੀ ਨਸ਼ੇ ਨਾਲ ਮੌਤ ਹੋ ਗਈ ਨੌਜਵਾਨ ਦੀ ਲਾਸ਼ ਦੇਖ ਕੇ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਨੇ ਮੌਕੇ ਤੇ ਆ ਕੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਫਿਲਹਾਲ ਇਸ ਨੌਜਵਾਨ ਦੀ ਕੋਈ ਪਛਾਣ ਨਹੀਂ ਹੋ ਸਕੀ ਇਹ ਭਾਜੀ ਬਾਹਰਲਾ ਸਿਲਮਾ ਪੈਂਦਾ ਹੈ ਕਿ ਬਟਾਲੇ ਚ ਇੱਕ ਲਾਸ਼ ਬਰਾਮਦ ਹੋਈ ਹੈ ਉਹ ਨਹੀਂ ਮੁਲਾਜ਼ਮ ਸਾਹਿਬ ਸਾਡੇ ਉਨ ਤੋਂ ਪਹਿਲਾਂ ਹੀ ਆਏ ਨੇ ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ ਆਨਕੇ ਵੇਖਿਆ ਹਾਲਾਤ ਇੰਨੇ ਮਾੜੇ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ ਲਾਸ਼ ਇੱਥੇ ਪਈ ਵੇਖੀ ਆ ਹਾਲਾਤ ਇੰਨੇ ਮਾੜੇ ਨੇ ਇਥੋਂ ਦੇ ਕਿ ਡੇਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਨਕੇ ਹਜ਼ਾਰਾਂ ਹਜ਼ਾਰ ਨਸ਼ਾ ਕਰਦੇ ਨੇ ਆਨਕੇ ਇਹ ਪ੍ਰਸ਼ਾਸਨ ਨੂੰ ਬੇਨਤੀ ਆਕੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਔਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਟਿਕਟਾਕ ਵਾਂਗੂ ਨਸ਼ਾ ਵਿਕ ਰਿਹਾ ਹਰ ਜਗ੍ਹਾ ਨਸ਼ਾ ਵਿਕ ਰਿਹਾ ਜੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਆ ਕੋਈ ਜ਼ਿੰਮੇਵਾਰੀ ਸਮਝਦਾ ਨਹੀਂ ਬਾਕੀ ਅਸੀਂ ਇੱਕ ਚੀਜ਼ ਕਹਿਣੀ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਹੈ ਆ ਤੁਹਾਡੇ ਸਾਹਮਣੇ ਖਲਾਤ ਨੇ লাশ ਬਰਾਮਦ ਹੋਈ ਏ ਇਥੋਂ ਇਹ ਨੌਜਵਾਨ ਪਤਾ ਨਹੀਂ ਕਿੱਥੋਂ ਦਾ ਬਟਾਲੇ ਦਾ ਬਾਹਰ ਦਾ ਅੰਦਰ ਦਾ ਵਾ ਇਹ ਨਹੀਂ ਪਤਾ ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਲੈ ਕੇ ਗਏ ਨੇ ਉਹਨੇ ਕੋ ਕਰਨਗੇ ਕਾਰਵਾਈ ਪਹਿਚਾਣ ਹੋ ਚੁੱਕੀ ਏ ਇਹਦੇ ਨੌਜਵਾਨ ਨਹੀਂ ਅਜੇ ਤੱਕ ਕੋਈ ਪਹਿਚਾਣ ਨਹੀਂ ਆ ਦੇਖਿਆ ਕਿੰਨੀ ਕੋ ਉਮਰ ਲੱਗਦੀ ਏ ਕੋਈ 30 32 ਦੇ ਲਾਗੇ ਚੱਕੇ ਹੋਗਾ ਜਿਆਦਾ ਇਸ ਜਗ੍ਹਾ ਦੇ ਉੱਤੇ ਲਗਾਤਾਰ ਹੀ ਨੌਜਵਾਨ ਨਸ਼ਾ ਕਰਦੇ ਆ ਆ ਭਾਜੀ ਡੇਲੀ ਡੇਲੀ ਸਵੇਰ ਤੋਂ ਚਾਲੂ ਹੋ ਜਾਂਦਾ 10 ਵਜੇ ਤੋਂ ਤੇ ਰਾਤ ਦੇ 10 ਵਜੇ ਜਾਂਦੇ ਮੇ ਦੋ ਚਾਰ ਵਾਰੀ ਮੁਲਾਜ਼ਮ ਅੱਗੇ ਆਏ ਵੀ ਪੁਲਿਸ ਨੂੰ ਵੀ ਭੇਜਿਆ ਸੀ ਇੱਥੇ ਮਾਰਿਆ ਚੱਕਰ ਉਹਨਾਂ ਭਜਾਏ ਵੀ ਉਹਨਾਂ ਨੇ ਆਣ ਕੇ ਪਰ ਆਜੇ ਦੇ ਹਾਲਾਤ ਵੇਖ ਲਓ ਕਿ ਨਸ਼ਾ ਇੱਥੇ ਇਦਾਂ ਟਿਕਟਕਾਉ ਆ ਬਾਕੀ ਆ 55 ਤੁਹਾਡੇ ਸਾਹਮਣੇ ਆ ਕਵਰ ਕਵਰ ਕਰੋ ਉੱਥੇ ਪਤਾ ਲੱਗ ਜਾਣਾ ਸਾਰਾ ਹੀ ਕਹ ਵੀ ਜੇ ਆਪਾਂ ਸ਼ਾਇਦ ਤਲੰਗੜ ਨੇ ਇੱਥੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ ਪਤਾ ਲੱਗਾ ਵੀ ਇੱਥੇ ਯਾਰ ਲਾਸ਼ ਪਈ ਆ ਤੇ ਵੇਖ ਕੇ ਬੜਾ ਦੁੱਖ ਜਾ ਹੋਇਆ ਦੁੱਖ ਜਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਇਹ ਨਸ਼ੇਦਾਰ ਜਿਹੜੇ ਵੇਚਦੇ ਆ ਜਾਂ ਕੁਛ ਵੀ ਕਰਦੇ ਜਾਂ ਪੁਲਿਸ ਵੀ ਜਿੱਦਾਂ ਵੀ ਆ ਇਹ ਚੀਜ਼ ਨੂੰ ਰੋਕੋ ਰੋਕੋ ਕੱਲੋਂ ਤੁਹਾਡੇ ਕਿਸੇ ਘਰ ਅੱਗ ਲੱਗੀ ਕੱਲ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ ਇਹ ਨਸ਼ੇ ਨਾਲ ਨੌਜਵਾਨ ਦੀ ਮੌਤ ਹੈ ਨੌਜਵਾਨ ਹਾਂਜੀ ਨਸ਼ੇ ਨਾਲ ਹੋਈ ਜੀ ਕਿਉਂਕਿ ਸਨਿਜਾ ਪੰਜਾਬ ਜੀ ਸਭ ਕੁਝ ਪਿਆਜ ਹੈ ਮੇਰੇ ਕੋ ਇੰਟੀਮੇਸ਼ਨ ਆਈ ਹੈ ਅਭੀ ਇੱਕ ਨੌਜਵਾਨ ਆ ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਈਡੈਂਟੀਫਿਕੇਸ਼ਨ ਕਰਵਾਈ ਜਾਵੇ ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ Uh, 72 ਆਵਰਸ ਦਾ اور 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜਿੰਦੀ ਕਾਰਵਾਈ ਅਮਲ ਤੇ ਲਿਆਵਾਂਗੇ ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ ਕਿੰਨਾ ਕਾਰਨ ਕਰਕੇ ਹੋਈ ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ ਉਹਦਾ ਵਿਸਤਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ ਸਰ ਜੋ ਇੱਥੇ ਲੋਕ ਆਸ-ਪਾਸ ਰਹਿੰਦੇ ਮ리에 ਉਹ ਕਹਿੰਦੇ ਕਿ ਲਗਾਤਾਰ ਹੀ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ ਨਸ਼ਾ ਕਰਦੇ ਆ ਕਈ ਵਾਰ ਪੁਲਿਸ ਨੇ ਵੀ ਛਾਪਾ ਮਾਰਿਆ ਵਾ ਜੀ ਪਰ ਹਾਲੇ ਤੱਕ ਕੋਈ ਕਹਿ ਤਰੀਕੇ ਦੀ ਕਾਰਵਾਈ ਨਹੀਂ ਹੋਈ ਜਦਾ ਨਤੀਜਾ ਅੱਜ ਇਹ ਆ ਕਿ ਨੌਜਵਾਨ ਦੀ ਮੌਤ ਹੋ ਗਈ ਦੇਖੋ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟ ਤੇ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਆ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ ਉਹਨਾਂ ਨੂੰ ਉੱਥੇ ਦਾਖਲ ਕਰਵਾਇਆ ਲੋੜਿੰਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ ਪਰੰਤੂ ਜਿਹੜੀ ਇਹ ਸਮੱਸਿਆ ਆ ਇਕਦਮ ਨਹੀਂ ਖਤਮ ਹੋਣੀ ਅਸੀਂ ਪੂਰੀ ਤਰ੍ਹਾਂ ਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ ਐਫਆਈਆਰਸ ਵੀ ਕਰ ਰਹੇ ਹਾਂ ਅੱਜ ਵੀ ਅਸੀਂ ਇੱਕ ਐਫਆਈਆਰ ਕੀਤੀ ਆ ਗਾਂਧੀ ਗਾਮ ਤੇ ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ